ਹੁਣ ਤਾਂ ਖੁਸ਼ ਹੋ ਗਈਆਂ?
ਹਾਂ, ਖੁਸ਼ ਆ, ਖੁਸ਼ ਆ ਨਹੀਂ ਨਹੀਂ ਪਾਉਂਦੀਆਂ ਕਲੇਸ਼
ਕਲੇਸ਼ ਤਾਂ ਨਹੀਂ ਪਾਉਂਦੇ ਘਰੇ ਜਾ ਕੇ? ਬਸ ਕਲੇਸ਼ ਨਾ ਕਰਿਓ, ਦੱਸ ਨਜ਼ਾਰੇ ਹੀ ਆ ਗਏ। ਲੈ ਹਜੇ ਸੋਹਣੇ ਸੋਹਣੇ ਡਿਜ਼ਾਈਨ, ਮੈਂ ਤਾਂ ਰੂਹ ਖੁਸ਼ੀ ਹੋ ਗਈ ਕਰਾਂ। ਨਾਲੇ ਆਪਦੇ ਸਹੇਲੀਆਂ 'ਚ ਹਵਾ ਹੁਵਾ ਮਾਰ ਲਿਓ ਹੁਣ ਪੂਰੀ ਫੁੱਲ। ਚੰਗਾ ਚੱਕ ਦਿਓ ਫੱਟਿਓ, ਆਜੋ ਕਰਾਂ, ਤੁਰਿਓ ਤੁਰਿਓ।
ਠੀਕ ਹੈ
ਹੋਰ ਜੀ ਬਾਬੂ ਜੀ, ਮੈਂ ਕਹਣਾ ਬਾਗੋ ਬਾਗ ਆ ਸਾਡਾ ਸਾਰਾ ਪਰਿਵਾਰ। ਕਿਵੇਂ ਸਰਪੰਚ?
ਜੀ ਬਾਲੇ ਖੁਸ਼ ਹੋ ਜਾਂਦੇ ਹੋਗੇ।
ਓਏ ਸਾਡੇ ਤਾਂ ਭਾਈ ਕੱਪੜੇ ਨਹੀਂ ਫਿੱਟ ਬੈ, ਤੂੰ ਸੁੱਖਣ ਵਾਲੇ ਕੋਲੇ ਫਿੱਟ ਬੈਠਾ।
ਓਏ ਆਹੀ ਗੱਲ ਮੇਰੇ ਨਾਲ ਹੋਈ ਪਈ ਹੈਗੀ।
ਹਾਂ।
15 ਦੁਕਾਨਾਂ ਦੇ ਬਾਗਿਆ, video ਕਾਲ ਵਾਲਾ ਦਿਖਾਈ ਨਾ, ਸੂਟ ਹੀ ਨਹੀਂ ਫਿੱਟ ਆਉਂਦਾ।
ਓਏ ਸੂਟ ਓਏ ਅਸੀਂ 15 ਦੁਕਾਨਾਂ ਧੱਕੇ ਖਾਏ ਸਰਪੰਚ, ਸਾਡੇ ਵੀ ਨਹੀਂ ਫਿੱਟ ਬੈਠਾ ਸੀਗਾ।
ਇੱਕ ਕੱਲ ਨੂੰ ਵਰਤ ਆ ਗਏ। ਆ ਗਏ ਪਸੰਦ ਫਿਰ?
ਸੁੱਖਣ ਵਾਲਾ ਤੋਂ ਆਇਆ ਫਿੱਟ। ਦੇਖ ਸਰਪੰਚ, ਐਨੇ ਐਨੇ ਸੋਹਣੇ ਡਿਜ਼ਾਈਨ ਨੇ, ਬਾਪੂ ਬਿਠਾਇਆ ਹੋਇਆ ਕਾਰੀਗਰ, ਆਹ ਦੇਖ।
ਨਾ ਉਹ ਵੀ ਇੱਥੇ ਦੇਣਗੇ।
ਹਾਂ ਹਾਂ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗਏ ਨਾ ਹੁਣ।
ਕੋਈ ਮਹਿੰਗਾ ਨਹੀਂ। ਆ ਦੇਖ ਡਿਸਪਲੇ ਲੱਗੀ ਵੀ, ਦੇਖ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਨੇ।
ਉਹਨੂੰ ਲਾਉਣਾ 500 ਦਾ।
ਕੱਪੜਾ ਕੀ ਹੈ ਜੀ ਇਹ?
ਪਿਓਰ।
ਇਹ ਤਾਂ ਕਿੰਨਾ ਸੋਹਣਾ।
ਲੈ ਹੁਣ ਫੇਰ ਤੇਰੀ ਨੀਤ ਵਿਗੜ ਗਈ। ਇਹ ਗੱਲ ਝੂਠ ਗੱਲ ਸੁਣ ਲਓ ਮੇਰੀ, ਚਾਰ ਲਫਾਫੇ ਭਰਤੇ ਸੋਨੂੰ।
ਲਾਲਾ ਹੀ ਲੈ ਲੈਣ ਦੋ, ਕਿਹੜਾ ਬਾਹਲਾ ਮਹਿੰਗਾ।
ਸਰਪੰਚ ਮੇਰੀ ਜਾਨ ਨੂੰ ਦੁਬਾਰੇ ਸਿਆਪਾ ਛੜੀ ਜਾਂਦਾ ਯਾਰ ਤੂੰ।
ਫਿਰ ਲਾਲਾ ਮੈਂ ਤਾਂ ਆਪ ਦੋ ਫਿੱਟ ਕਰ ਲਏ ਹੁਣ ਮੈਂ ਕੀ ਕਰਾਂ?
ਇਹ ਤਾਂ ਟੀਸੀ ਵਾਲਾ ਬੇਰ ਹੁੰਦਾ ਜਿਹੜਾ ਕਹਿੰਦੇ ਉਹ ਆ।
ਹਾਂ ਟੀਸੀ ਵਾਲਾ।
ਆ, ਜਹਾਜ਼ ਤੇ ਆਪੇ ਜਾਊਗਾ,
ਆਪੇ ਹੀ ਪਹੁੰਚੂ ਘਰੇ ਸਿੱਧਾ ਹੀ।
ਕੁੜੀਆਂ ਖੁਸ਼ ਹੋ?
ਦੇਖੋ ਕਲਰ ਦੇਖੋ।
ਆ ਸਾਡਾ ਲਾਣਾ ਵਾਣਾ ਖੋਸਾ ਬਾਈ ਪੂਰਾ।
ਬਸ ਫੇਰ ਠੀਕ ਆ।
15 ਦੁਕਾਨਾਂ ਦੇ ਧੱਕੇ ਖਾਏ ਦੀ, ਸੁੱਖ ਵਾਲਿਆਂ ਕੋਲੇ ਸੁੱਖ ਮਿਲ ਗਿਆ। ਪੰਚ ਤੋਂ ਨਗਦ ਲੈ ਲਓ ਪੈਸੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਨਹੀਂ ਨਹੀਂ ਵਾਲਾ ਇਹ ਬੰਦਾ ਭਗਤਾ।